ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਵਲੌਗ ਕੀ ਸ਼ੁਰੂਆਤ ਕਰਤੇ ਹੋ ਰਹੀ ਆ ਘਰਾਂ ਦੇ। ਆਪਾਂ ਵੀ ਚਲੇ ਪੰਜੋਖਰਾ ਸਾਹਿਬ ਗੁਰਦੁਆਰੇ ਮਾ, ਕਰਕੇ ਨੂੰ ਮੱਥਾ ਟਿਕਾ ਲਿਆਵਾਂ। ਲੇਟ ਹੋ ਗਏ ਸ਼ਾਮ ਨੂੰ, ਟਾਈਮ ਖਾਸਾ ਲੇਟ ਹੋ ਗਿਆ। ਤਾਂ ਚਲਾਂ ਕਿ ਆਪ ਨੂੰ ਵੀ ਦਰਸ਼ਨ ਕਰਾਵਾਂਗੇ ਸਾਰੇ ਚੀਜ਼। ਚਲੋ ਚਲਤੇ ਹੈ ਗਿਆ ਇੱਕ
हेलो गाइस, और भाई के हाल चाल आप सबका?
ਕਿੰਨੇ ਬੁਲਾਇਆ ਤੂੰ?
हैं?
ਕਿੰਨੇ ਬੁਲਾਇਆ?
मैं मैं भाई मारे महान
ਯੋ ਨਾ ਬੰਦਾ ਹੋਈ ਨਾ ਬੇਇੱਜ਼ਤੀ ਕਰਵਾ ਲਈ, ਉਹ ਲੱਗੇ ਬਾਬੇ ਤਾਰਣੀ ਆ ਪਟਕੇ ਇਹ ਗੁਰਦੁਆਰਿਆਂ ਮਾ। ਕੁਛ ਨਹੀਂ ਹੁੰਦਾ, ਲੱਗ ਜਾਗਾ ਪਤਾ, ਕੁਛ ਨਹੀਂ ਹੁੰਦਾ।
मारे
ਮੈਂ ਮੈਂ ਜਵਾਬ ਦੇ ਦਿਆਂ, ਮੇਰੀ ਗੱਲ ਨਹੀਂ ਹੈ ਮਹਾ।
मारे महान व्लॉगर। और क्या करूं?
ਪਟਕਾ ਦੂਸਰਾ ਬੰਦ ਕਰ।
यार पटका ना ਤੈਨੂੰ ਪਤਾ नहीं है, पटके पीछे जंग लग जा।
ये हाँ भाई, सरदाਰਾਂ की सीट देखो कैसे हाल कर रहे हैं। इन्हों ये पटके नहीं बांधने आंदे, शर्म नहीं आंदी इसनू। फिर ये मेरा व्लॉग डिलीट करवावा स्कूल में।
भाई यहाँ यहाँ तो नहीं चला भाई।
ਰੱਖ ਲੈ, ਰੱਖ ਲੈ, ਰੱਖ ਲੈ, ਜਗਤ ਜਲੰਦਾ ਰੱਖ ਲੈ।
ਚਲੋ ਜੀ, ਚੱਲ ਜੀਏ ਘਰਾਂ ਨੂੰ ਵਾਪਸ। ਖੜੀ ਆਪਣੀ।
ਨੀਂਦ ਆਈ ਸੀ।
ਚਲੋ ਜੀ। ਸੋ ਬਾਹਰ ਬਾਹਰ ਮਿਲਿਆ ਤਾਂ ਆਪਾਂ ਨੂੰ ਪਾਰਕਿੰਗ ਉਤਰਦੀ ਹੈ।
ਕਿੰਨੇ ਦੇ ਜਵਾਕ ਨਾ ਵੀ ਦਸ ਜਾਣੀ ਵੀ ਨਹੀਂ ਆਉਂਦੀ।
ਆਪਣੀ ਸੇਫਟੀ ਤਾਂ ਲੈਣੀ ਪੜਾਗੀ।
ਨਾ ਜ਼ਿੰਦਗੀ ਆ ਜਾਣੀ ਕੋਈ ਨਹੀਂ ਆ।
ਰੋਕ ਸਕਦਾ।
ਮਹਾਰਾਜ ਘਰ ਤੋੜ ਜਾਂਦੇ ਆ।
ਪਹੁੰਚ ਗਏ ਘਰਾਂ, ਵਧੀਆ ਹੋ ਗਏ ਦਰਸ਼ਨ। ਥੋੜੇ ਬਹੁਤ ਤੁਹਾਨੂੰ ਵੀ ਕਰਾਏ ਜਿਤਨੀ ਕੁ ਬਣੀ ਵੀਡੀਓ। ਗੱਡੀ ਲੈ ਰਹੇ ਆਪਾਂ। ਸ਼ਿਟ, ਹੋ ਗਿਆ ਨੁਕਸਾਨ। ਡੰਡਾ ਯਾਰ, ਯੋ ਡੰਡਾ ਕਰੀਏ ਮੜਾ ਸੈੱਟ।
ਲਓ ਜੀ, ਪਹੁੰਚ ਗਏ। ਲਾਈਟਾਂ ਕਰਦੇ ਵੀ ਤਾਂ ਵਧੀਆ ਲੱਗਾ ਆਪ ਨੂੰ ਵੀ ਦਰਸ਼ਨ ਕਰੇ ਥੋੜੇ ਬਹੁਤ ਜਿਤਨੇ ਵੀ ਮੈਂ ਕਰਾ ਸਕਿਆ। ਮਿਲਾਂ ਅਗਲੇ ਬਲੌਗ ਮਾ, ਨੈਕਸਟ ਬਲੌਗ ਮਾ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਵੀਡੀਓ ਨੂੰ ਔਰ ਸ਼ੇਅਰ ਕਰ ਦਿਓ। ਬਾਕੀ ਆਪਾਂ ਨੇ ਵੀ ਜਲਦੀ ਤੋਂ ਜਲਦੀ ਇੱਕ ਹਜ਼ਾਰ ਸਬਸਕ੍ਰਾਈਬਰ ਕਰਨੇ ਆ, ਤੋ ਛੇਤੀ ਕਰੋ।